ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਡਾਕਟਰ ਅਮਰੀਕ ਕੋਲ ਪਹੁੰਚੇ ਆ। ਡਾਕਟਰ ਅਮਰੀਕ ਰਿਪੀਟਰ ਪਸ਼ੂਆਂ ਦਾ ਸਪੈਸ਼ਲਿਸਟ ਹੈ ਜੀ। ਜਿੰਨਾ ਮਰਜ਼ੀ ਕੋਈ ਰਿਪੀਟਰ ਪਸ਼ੂ ਹੋਵੇ, ਗਾਂ, ਮੱਝ, ਘੋੜੀ, ਤਾਂ 100% ਉਹਦਾ ਹੱਲ ਕੀਤਾ ਜਾਂਦਾ। ਉਸ ਬਾਈ ਕੋਲ ਇੱਕ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਠਾਕ?
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਅਮਰੀਕ ਸਿੰਘ ਜੀ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਪਿੰਡ ਜੀ? ਠੀਕ ਆ ਜੀ।
ਮੇਰਾ ਮੋਬਾਈਲ ਨੰਬਰ ਮੇਰਾ ਹੈਗਾ ਜੀ 9814473161।
ਠੀਕ ਆ ਜੀ।
ਹਾਂਜੀ।
ਤੇ ਬਈ ਆਪਾਂ ਕਿਹੜੇ ਪਸ਼ੂਆਂ ਦਾ ਖਾਸ ਕਰਕੇ ਇਲਾਜ ਕਰਦੇ ਹਾਂ ਜੀ?
ਆਪਾਂ ਜੀ ਜ਼ਿਆਦਾਤਰ ਰਿਪੀਟਰ ਪਸ਼ੂਆਂ ਦਾ। ਰਿਪੀਟਰ ਜਿੰਨੇ ਟਾਈਮ ਦਾ ਮਰਜ਼ੀ ਹੋਵੇ ਜੀ, ਘੋੜੀ ਹੋਵੇ, ਮੱਝ ਹੋਵੇ, ਗਾਂ ਹੋਵੇ, ਜਿੰਨੇ ਟਾਈਮ ਦੇ ਮਰਜ਼ੀ ਰਿਪੀਟਰ ਹੋਣ, ਤੇ ਉਹਦਾ ਆਪਣੀ ਮੈਡੀਸਨ ਦੇ ਨਾਲ ਫੁੱਲ ਗਾਰੰਟੀ ਯਕੀਨ ਦਿਵਾਵਾਂਗੇ ਬਾਈ ਨੂੰ ਕਿ ਮੈਡੀਸਨ ਦੇਣ ਤੋਂ ਬਾਅਦ ਚ ਪਸ਼ੂ ਪਹਿਲੀ ਵਾਰੀ ਕਨਸੀਵ ਕਰੂਗਾ। ਆਹ ਹੁਣੇ ਹੁਣੇ ਇੱਕ ਘੋੜੀ ਏ ਪੀਡੀ ਕਰਕੇ ਆਏ ਆ, ਉਹਦੀ ਵੀਡੀਓ ਆਪਾਂ ਆਪਦੇ ਚੈਨਲ ਤੇ ਅਪਲੋਡ ਕਰਾਂਗੇ। 3 ਸਾਲ ਬਾਅਦ ਬੈਠ ਰਹੀ ਹੈ ਜੀ।
ਚੈਨਲ ਦਾ ਨਾਮ ਕੀ ਹੈ ਜੀ ਆਪਣਾ ਦਾ?
ਮੇਰੇ ਚੈਨਲ ਦਾ ਨਾਮ ਹੈਗਾ ਡਾਕਟਰ ਅਮਰੀਕ ਧਾਲੀਵਾਲ।
ਠੀਕ ਆ ਜੀ। ਤੇ ਜੇ ਕਿਸੇ ਵੀਰ ਨੇ
ਹਾਂਜੀ, YouTube ਤੇ ਵੀ ਆ ਤੇ Facebook ਤੇ ਵੀ।
ਦੂਰ ਦੇ ਏਰੀਏ 'ਚ ਦਵਾਈ ਮੰਗਾਉਣੀ ਹੋਵੇ, ਕੋਰੀਅਰ ਕਰ ਦਿੰਦੇ ਜੀ?
ਕੋਰੀਅਰ ਹੁੰਦੀ ਹੈ ਜੀ। ਹੁਣ ਮੇਰੀ ਮੈਡੀਸਨ ਹਰਿਆਣੇ, ਰਾਜਸਥਾਨ, ਇੱਧਰ ਪਟਿਆਲਾ, ਹੁਸ਼ਿਆਰਪੁਰ, ਜਲੰਧਰ, ਸੰਗਰੂਰ, ਸਾਰੇ ਕੋਰੀਅਰ ਹੁੰਦੀ ਹੈ ਜੀ।
ਕੋਰੀਅਰ ਕਰ ਦਿੱਤੀ ਜਾਵੇ।
ਤੇ ਕੋਰੀਅਰ ਕਰਨ ਦੇ ਨਾਲ ਨਾਲ ਜਿੰਨੇ ਵੀ ਕਸਟਮਰ ਨੂੰ ਆਪਾਂ ਕੋਰੀਅਰ ਕੀਤੀ ਆ, ਅੱਜ ਤੱਕ ਪ੍ਰਮਾਤਮਾ ਦੀ ਮਿਹਰ ਆ, ਕਰਨ ਵਾਲਾ ਵਾਹਿਗੁਰੂ ਆ ਜੀ, ਬੰਦੇ 'ਚ ਤਾਂ ਕੁਛ ਵੀ ਨਹੀਂ ਗਾ, ਵਾਹਿਗੁਰੂ ਮਿਹਰ ਕਰਦਾ ਤੇ ਵਾਹਿਗੁਰੂ ਦੀ ਇੰਨੀ ਜ਼ਿਆਦਾ ਮਿਹਰ ਆ, ਅੱਜ ਤੱਕ ਕਿਸੇ ਦਾ ਲਾਂਭਾ ਨਹੀਂ ਆਇਆ।
ਹਾਂਜੀ। ਠੀਕ ਆ ਜੀ।
ਹਾਂਜੀ, ਘੋੜੀਆਂ ਦੇ ਵਿੱਚ ਹੁਣ ਆਮ ਜ਼ਿਆਦਾਤਰ ਘੋੜੀਆਂ ਦੇ ਬਹੁਤ ਕੇਸ ਆਉਂਦੇ ਆ, ਘੋੜੀਆਂ ਆਂਡਾ ਨਹੀਂ ਬਣਾਉਂਦੀਆਂ।
ਠੀਕ ਹੈ।
ਜੇ ਆਂਡਾ ਬਣਾ ਜਾਂਦੀਆਂ, ਘੋੜੀਆਂ ਆਂਡਾ ਤੋੜਦੀਆਂ ਨਹੀਂ। ਸਹੀ ਹੀਟ ਤੇ ਜਦੋਂ ਘੋੜੇ ਤੋਂ ਕ੍ਰਾਸ ਨਹੀਂ ਹੁੰਦੀਆਂ, ਘੋੜੀਆਂ ਦੇ ਵਿੱਚ ਬਹੁਤ ਕੇਸ ਆਉਣ ਲੱਗ ਗਏ, ਘੋੜੀਆਂ ਰਿਪੀਟ ਹੁੰਦੀਆਂ। ਤੇ ਉੱਦਾਂ ਦੇ ਕੀ ਮਤਲਬ ਵੀ ਕੇਸ ਫੁੱਲ ਯਕੀਨ ਨਾਲ ਗਰੰਟੀ ਦੇਵਾਂਗੇ ਕਿ ਆਪਾਂ ਹੈਂਡਲ ਕੀਤੇ, ਹੈਂਡਲ ਕਰਾਂਗੇ ਵੀ, ਆਂਡਾ ਵੀ ਬਣਾਉਣਗੀਆਂ, ਆਂਡਾ ਤੋੜਨਗੀਆਂ ਵੀ। ਹਾਂਜੀ, ਉਹ ਘੋੜੀਆਂ ਵੱਲ ਨੂੰ ਜ਼ਿਆਦਾ ਨੌਲੇਜ ਹੈ ਚੀਜ਼ ਦੀ ਵੀ 2-2.5 ਮਹੀਨੇ ਦਾ ਘੋੜੀ ਅੰਦਰ ਹੀ ਅੰਦਰ ਹੀ ਬੱਚਾ ਖੋਰ ਜਾਂਦੀ ਆ, ਬਾਹਰ ਜੱਜਮੈਂਟ ਹੀ ਨਹੀਂ ਹੋਣ ਦਿੰਦੀ ਵੀ ਬੱਚਾ ਘੋੜੀ ਨੇ ਸਿੱਟਿਆ ਕਿ ਨਹੀਂ ਸਿੱਟਿਆ।
ਠੀਕ ਹੈ ਜੀ।
ਤੇ ਉਸ ਚੀਜ਼ ਦੀ ਮੈਡੀਸਨ ਦਿੰਦੇ ਆ, ਜਦੋਂ ਘੋੜੀ ਕਨਸੀਵ ਹੋ ਗਈ ਤਾਂ ਘੋੜੀ ਬੱਚਾ ਨਾ ਖੋਰੂਗੀ। ਇੱਕ ਆਪਾਂ ਸਾਰੇ ਕਸਟਮਰ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ ਆ, ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਗੱਲ ਦੱਸਣੀ ਚਾਹੁੰਦੇ ਆ ਕਿ ਆਪਾਂ ਆਪਣੇ ਇੱਧਰ ਏਰੀਏ 'ਚ ਇੱਕ ਘੋੜੀ ਦਾ ਮਤਲਬ ਇਲਾਜ ਕੀਤਾ। ਘੋੜੀ ਬਹੁਤ ਜ਼ਿਆਦਾ ਰਿਪੀਟਰ ਸੀ, ਕਨਸੀਵ ਨਹੀਂ ਹੁੰਦੀ ਸੀ। ਡਾਕਟਰ ਸੁਖਦੇਵ ਚੰਦ ਬਾਜੇ ਵਾਲੇ ਬਹੁਤ ਮਤਲਬ ਸੀਨੀਅਰ ਡਾਕਟਰ ਆ ਉਹ।
ਉਹਨਾਂ ਨੇ ਇਲਾਜ ਕੀਤਾ ਤੇ ਉਦੋਂ ਬਾਅਦ 'ਚ ਉਹ ਕਹਿੰਦੇ ਸੀ ਵੀ ਘੋੜੀ ਅਜੇ ਸਮਾਂ ਪਾ ਕੇ ਰਹੂਗੀ ਇਹ। ਤੇ ਉਦੋਂ ਬਾਅਦ 'ਚ ਉਹਨਾਂ ਬੰਦੇ ਨਾਲ ਸੰਪਰਕ ਆਪਣੇ ਨਾਲ ਹੋ ਗਿਆ, ਉਹਨੂੰ ਮੈਡੀਸਨ ਦਿੱਤੀ। ਮੈਡੀਸਨ ਦੇਣ ਤੋਂ ਬਾਅਦ 'ਚ ਕ੍ਰਾਸ ਕਰਾਈ ਤੇ ਘੋੜੀ ਪਹਿਲੇ ਜੰਪ ਤੇ ਗੱਭਣ ਹੋ ਗਈ। ਉਸ ਘੋੜੀ ਦੀ ਆਪਾਂ ਵੀਡੀਓ ਆਪਾਂ ਆਪਣੇ ਚੈਨਲ ਤੇ ਵੀ ਅਪਲੋਡ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਤੁਹਾਡੇ Brar Dairy farm ਦੇ ਤੁਹਾਨੂੰ ਨਾਲ ਲਿਆ ਕੇ ਲਾਈਵ ਸਬੂਤ ਹੋ ਜੂ ਇੱਕ ਹਿਸਾਬ ਦਾ। ਜੋ ਘੋੜੀਆਂ ਵਾਲੇ ਬੰਦੇ ਆ, ਉਹਨਾਂ ਨੂੰ ਆਪਾਂ ਲਾਈਵ ਸਬੂਤ ਦੇ ਦਾਂਗੇ ਵੀ ਇਹ ਘੋੜੀ ਦਾ ਆਪਾਂ ਕੇਸ ਹੈਂਡਲ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਗਾਂ ਤੇ ਆ ਜਾਂਦੇ ਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਹਾਂਜੀ। ਹਾਂਜੀ, ਇਹ ਵਹਿੜ ਆਪਣੀ ਦੂਜੇ ਸੂਏ ਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ 9-10 ਦਿਨ ਹੋ ਗਏ ਜੀ।
ਠੀਕ ਹੈ।
ਬੱਚੀ ਤਾਂ ਹਜੇ ਨਾੜੂਆ ਵੀ ਨਾਲ ਹੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੱਛੀ ਕਿਹੜੇ ਸੀਮਨ ਦੀ ਆ ਬਾਈ?
ਇਹ 40 1 16 ਦੀ ਵੱਛੀ ਆ ਜੀ।
ਠੀਕ ਹੈ ਜੀ।
ਆਪ ਇਹ ਕਰਮਾਂ ਵਾਲੀ ਦੂਜੇ ਸੂਏ ਆ।
ਕ੍ਰੋਸ 'ਚ ਹੈ ਜੀ।
ਹਾਂਜੀ, ਮੂੰਹ ਤੋਂ ਚੌਗੀ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਨੇ 28-30 ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ। ਠੀਕ ਹੈ ਜੀ।
ਐਤਕੀ ਦੂਜੇ ਸੂਏ ਕਰਮਾਂ ਵਾਲੀ ਨੂੰ ਹਜੇ 9-10 ਦਿਨ ਹੋਏ ਆ। ਇਸ ਟਾਈਮ ਦੁੱਧ ਜ਼ਿਆਦੇ ਆ, ਪਰ ਆਪਾਂ ਕਿਲੋ 2 ਲੀਟਰ ਘੱਟ ਹੀ ਦੱਸਾਂਗੇ, ਕਿਉਂਕਿ ਜੇ ਆਪਾਂ ਵੱਧ ਦੱਸਤਾ ਘਰੇ ਘੱਟ ਨਿਕਲ ਗਿਆ, ਉਹ ਸਵਾਦ ਨਹੀਂ ਆਉਂਦਾ।
ਸਹੀ ਗੱਲ।
ਆਪਾਂ 2 ਕਿਲੋ ਘੱਟ ਦੱਸਾਂਗੇ, ਜਦੋਂ ਬੰਦਾ ਚੋਊਗਾ ਕਿ ਲੀਟਰ 2 ਲੀਟਰ ਵੱਧ ਨਿਕਲੇ, ਫੇਰ ਸਵਾਦ ਆਉਂਦਾ।
ਸਹੀ ਗੱਲ ਹੈ।
ਕਰਮਾਂ ਵਾਲੀ ਥੱਲੇ ਇਸ ਟਾਈਮ ਕੰਡੇ ਵਾਲਾ 24-25 ਲੀਟਰ ਤਿਆਰ ਆ ਜੀ। ਨਿਕਲੂਗਾ ਕਿ 26-27 ਨਿਕਲ ਸਕਦਾ, ਨਿਕਲੂਗਾ ਵੱਧ ਹੀ।
ਠੀਕ ਹੈ ਜੀ। ਜਾਣੀ 24 ਲੀਟਰ ਤਾਂ ਹਰ ਹਾਲਤ 'ਚ ਕੰਡੇ ਜੋਕ ਕੇ ਲੈ ਜੇ ਬੰਦਾ।
ਜੋਕ ਕੇ ਲੈ ਜੇ, ਭਾਵੇਂ ਦੀ ਚਾਰ ਟਾਈਮ ਚੋ ਲੇ, ਤਸੱਲੀ ਕਰ ਲੇ।
ਠੀਕ ਹੈ। ਤੇ
ਫਿਰ ਕਰਮ ਵਾਲੀ ਇੰਨੀ ਸੀਲ ਆ ਜੀ, ਆਪਾਂ ਇਹ ਚੀਜ਼ ਦਾ ਚੈਲੰਜ ਵੀ ਕਰਾਂਗੇ। ਬੰਦਾ ਇਹਨੂੰ ਆ ਕੇ ਚੋਣ ਲੱਗ ਜੇ, ਜੇ ਇੱਕ ਵਾਰੀ ਇਹ ਭਾਫ ਵੀ ਕੱਢ ਗਈ, ਆਪਾਂ ਗਾਂ ਦੇ ਦਾਂਗੇ ਜੀ।
ਠੀਕ।
ਭਾਫ ਵੀ ਕੱਢ ਗਈ ਤਾਂ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਥਣਾਂ ਦਾ ਭੂਰ ਛਿੱਟਾ?
ਥਣਾਂ ਜੀ ਦਾ ਜੀ ਮੂੰਹ ਤੋਂ ਕੀਤੀ ਵਡਿਆਈ ਵਾਲਾ ਕਹੂਗਾ, ਡਾਕਟਰ ਨੂੰ ਵੀ ਛੱਡੀ ਜਾਂਦਾ। ਕੋਈ ਬੰਦਾ ਆ ਕੇ ਚੋ ਕੇ ਦੇਖੇ, ਫੇਰ ਸਵਾਦ ਆਊਗਾ ਜੀ।
ਠੀਕ ਹੈ ਜੀ।
ਘੜੀ ਤੇ ਦੇਖ ਕੇ 1.5 ਮਿੰਟ ਚੋਣ ਤੇ ਲੱਗਣਾ ਨਹੀਂ। ਗੰਨੇ ਵਰਗੀ, ਜਿਵੇਂ ਆਪਾਂ ਸੁਣਦੇ ਹੁੰਦੇ ਆ, ਕਹਿ ਦਿੰਦੇ ਸੀਗੇ ਵੀ ਗੰਨੇ ਵਰਗੀ ਧਾਰ ਆ।
ਠੀਕ ਹੈ ਜੀ।
ਇਹ ਪਹਿਲੀ ਵਾਰ ਮੇਰਾ ਲਾਈਫ ਦੇ ਵਿੱਚ ਇੰਨੇ ਮੈਂ ਪਸ਼ੂ ਲਿਆਂਦੇ ਆ, ਟ੍ਰੀਟਮੈਂਟ ਮੈਨੂੰ 13 ਸਾਲ ਹੋ ਗਏ ਡਾਕਟਰੀ ਕਰਦੇ ਨੂੰ, ਮਤਲਬ ਪ੍ਰੈਕਟਿਸ ਕਰਦੇ ਨੂੰ। ਇਹ ਜੀ ਗਾਂ ਆਪਾਂ ਪਹਿਲੀ ਵਾਰ ਦੇਖੀ, ਸੁਣਿਆ ਬਹੁਤ ਸੀ ਵੀ ਗੰਨੇ ਵਰਗੀ, ਇਹਦੀ ਕਰਮਾਂ ਵਾਲੀ ਦੀ ਵਾਕਈ ਗੰਨੇ ਵਰਗੀ, ਬਈ ਚੀਚੀ ਵਰਗੀ ਮੋਟੀ ਧਾਰ ਆ।
ਠੀਕ। ਗੰਨੇ। ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ, ਮਗਰ ਵੱਛੀ ਆ ਜੀ 40 116 ਦੀ।
ਬਾਈ ਬਾਹਰ ਖੋਲੇ ਇੱਧਰਲਾ।
ਆਜੋ ਜੀ। ਬਾਕੀ ਰੰਗ ਰੂਪ ਦੀ ਚੰਗੀ ਆ, ਆਪ ਕਰਮ ਵਾਲੀ ਕ੍ਰੋਸ ਚ ਪੈਂਦੀ ਆ, ਵੱਛੀ ਪਿਓਰ HF ਦਿੱਤੀ ਆ 40 116।
ਆਪ ਵੀ ਜ਼ਿਆਦਾ ਨਹੀਂ ਕ੍ਰੋਸ ਆਪਾਂ ਕਹਿ ਸਕਦੇ ਜੇ ਜ਼ਿਆਦਾ।
ਹਾਂਜੀ, HF ਚ ਜ਼ਿਆਦਾ ਗਾ।
ਹਾਂਜੀ।
ਬਾਕੀ 24 ਕਿਲੋ ਬਾਈ ਕਹਿੰਦਾ ਹੈ 24 ਪਲੱਸ ਹੀ ਆ, ਪਰ ਆਪਾਂ 24 ਕਿਲੋ ਆਪਦੇ ਘਰੇ ਚਵਾ ਕੇ ਦੇਣੀ ਆ। ਕੱਦ ਕਾਠ ਵੀ ਚੰਗਾ, ਪਹਿਲੇ ਸੂਏ ਕਰਮ ਵਾਲੀ ਨੇ 28 30 ਲੀਟਰ ਦਿੱਤਾ, ਐਤਕੀ 30 ਤੋਂ ਬਾਹਰ ਦੀ ਉਮੀਦ ਆ। ਬਾਕੀ ਫੁੱਲ ਵਜਨ ਵਾਲੀ ਤੇ ਕੱਦ ਕਾਠ ਦੀ ਆ।
30 ਪਲੱਸ ਜਾਊਗੀ।
ਬਾਕੀ ਬਾਈ ਦੇ ਮੋਢੇ ਤੇ ਕਰਾਉਂਦੀ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀਂ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਬਸ ਬਸ ਪੁੱਤ ਬਸ।
ਬਾਕੀ ਵੀਡੀਓ ਬਣਾਉਣ ਦਾ ਸਮਾਂ ਬੰਦ ਹੈ ਵੀਰ।
12 ਵੱਜ ਕੇ ਤੇ 52 ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਥਣ ਬਹੁਤ ਸੋਹਣੇ ਆ ਜੀ।
ਚੁਆਈ ਦਾ ਜੀ ਬਹੁਤ ਟਾਈਮ ਪਿਆ ਜੀ, ਸ਼ਾਮ ਤੱਕ ਤਾਂ ਜੀ ਐਂ ਡਾਟਾਂ ਵਾਂਗੂ ਅੜ ਜਾਂਦੀ ਹੈ।
ਬਾਈ ਕਹਿੰਦਾ ਠੀਕ ਆ ਜੀ।
ਹਾਂਜੀ।
ਬਾਈ ਕਹਿੰਦਾ ਥਣਾਂ ਦੀ ਆਪਣੀ ਗਾਰੰਟੀ ਆ, ਗੰਨੇ ਵਰਗੀ ਮੋਟੀ ਧਾਰ ਹੋਊ, ਕੋਈ ਭੂਰ ਛਿੱਟਾ ਹੋ ਜੇ ਜਾਂ ਸੀਲ ਸਾਊ ਨਾ ਹੋਵੇ ਤੇ ਆਪਾਂ ਬੈਠੇ ਆ ਜੀ। ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਗਾ।
ਹਾਂਜੀ। ਮੇਰੀ 6 ਫੁੱਟ ਹਾਈਟ ਆ ਜੀ ਤੇ ਮੇਰੇ ਹਾਈਟ ਦੇ ਹਿਸਾਬ ਨਾਲ ਦੇਖ ਲਓ ਕਿ।
ਬਹੁਤ ਉੱਚੇ ਲੰਮੇ ਕੱਦ ਕਾਠ ਤੇ ਵੇਲ ਚੈੱਕ ਕਰ ਸਕਦੇ ਹੋ, ਗਾਂ ਦੀ ਪੂਰੀ ਚੰਗੀ ਵੇਲ ਆ ਜੀ।
ਹਾਂਜੀ।
ਥੋੜੀ ਜਿਹੀ ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਮੂੰਹ ਤੋਂ ਚਾਰ ਦੰਦ ਆ, ਕੰਨ ਕੁੰਨ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਬੰਦ ਹੋ ਵੀਰ। ਥਣ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨੇ ਆ ਜੀ। ਥਣ ਬਹੁਤ ਸੋਹਣਾ ਲੱਗਿਆ। ਬਾਈ ਤੜਕੇ ਕਿੰਨੇ ਵਜੇ ਚੁਆਈ ਕੀਤੀ ਸੀਗੀ?
ਹਾਂਜੀ।
ਤੜਕੇ ਕਿੰਨੇ ਵਜੇ ਚੋ?
ਸੁਬਾਹ ਬਾਈ ਆਪਾਂ ਚੋਈ ਆ 6 ਵਜੇ।
ਠੀਕ, ਸ਼ਾਮ ਨੂੰ ਵੀ ਬਾਈ 6 ਵਜੇ ਚੋਂਦੇ ਆ?
ਹਾਂਜੀ, ਸ਼ਾਮ ਨੂੰ ਵੀ 6 ਵਜੇ।
6 ਤੋਂ 6 ਬਾਈ ਚੁਆਈ ਕਰਦੇ ਆ, ਬਾਕੀ ਆ ਕੇ ਤਸੱਲੀ ਕਰ ਲਿਓ। ਬਾਈ ਕਹਿੰਦਾ ਮੇਰੇ ਘਰੇ ਨੈਟ 24 ਕਿਲੋ ਪਲੱਸ ਤਿਆਰ ਹੋਊ, ਆਪਾਂ 24 ਦੀ ਗਾਰੰਟੀ ਲੈਂਦੇ। ਮੁੱਲ ਬਾਈ ਇਹਦਾ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ।
ਹਾਂਜੀ।
ਮੁੱਲ ਬਾਈ ਫੋਨ ਤੇ ਕਰਨਗੇ। ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਹਾਂਜੀ, ਬਸ ਜਿਸ ਕਿਸੇ ਵੀਰ ਨੂੰ ਵੀ ਮੰਨ ਲਾ ਵੀ ਗਾਂ ਪਸੰਦ ਆ, ਚਾਹਵਾਨ ਆ ਲੈਣ ਦਾ, ਉਹ ਨੰਬਰ ਬਾਈ ਉਹ ਵੀ ਆਪਣੇ ਨਾਲ ਕਾਲ ਕਰੇ। ਕਈ ਵਾਰ ਬਈ ਵਿੱਚ ਬੰਦੇ ਸਵਾਦ ਵਾਲੇ ਬਹੁਤ ਹੁੰਦੇ ਆ ਤੇ ਕਿਉਂਕਿ ਮੇਰਾ ਕੰਮ ਡਾਕਟਰੀ ਦਾ ਵੀਰੇ, ਉੱਧਰ ਵੀ ਮੈਨੂੰ ਕਾਲ ਬਹੁਤ ਜ਼ਿਆਦਾ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪਲੀਜ਼ ਹੱਥ ਜੋੜ ਕੇ ਬੇਨਤੀ ਆ ਵੀ ਸਵਾਦ ਵਾਲਾ ਬੰਦਾ ਪਲੀਜ਼ ਫੋਨ ਨਾ ਕਰਿਓ।
ਠੀਕ ਹੈ ਜੀ।
ਜਿਸ ਵੀਰ ਨੂੰ ਗਾਂ ਦੀ ਲੋੜ ਆ, ਵੈੜ ਪਸੰਦ ਆਈ ਆ, ਉਹ ਵੀਰ ਜੋ ਆਪਣੇ ਨਾਲ ਕਾਲ ਕਰ ਸਕਦਾ।
ਠੀਕ ਹੈ ਜੀ।
ਹਾਂਜੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਆ ਦੇਖੋ ਜੀ, ਸੀਲ ਕਰਮ ਵਾਲੀ, ਜਿਵੇਂ ਮਰਜ਼ੀ ਥੱਲੇ ਬਹਿ ਜਾ, ਕੋਈ ਮਰਜ਼ੀ ਕਰ ਲਓ।
ਠੀਕ।
ਹਾਂਜੀ।
ਓਕੇ ਜੀ, ਧੰਨਵਾਦ।